ਦਰਬਾਰ ਸਾਹਿਬ ਅੰਮ੍ਰਿਤਸਰ ਦਾ ਜਿਹੜਾ ਕੰਪਲੈਕਸ ਹੈ, ਜਿੱਥੇ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲੇ ਦੀ ਕੋਸ਼ਿਸ਼ ਹੁੰਦੀ ਹੈ, ਉਸੇ ਥਾਂ ਤੇ ਚਾਲੀ ਸਾਲ ਪੁਰਾਣਾ ਲਗਭਗ ਇੱਕ ਵਾਕਿਆ ਵੀ ਜੁੜਿਆ ਹੋਇਆ ਹੈ, ਜੋ ਕਿ ਉਸ ਵਕਤ ਇੱਕ ਡੀਆਈਜੀ ਆਈਪੀਐਸ ਅਧਿਕਾਰੀ ਏਐਸ ਅਟਵਾਲ ਦਾ ਕਤਲ ਹੈ। ਉਸ ਕਤਲ ਤੋਂ ਬਾਅਦ ਉੱਥੇ ਇਹ ਵੀ ਦੱਸਿਆ ਜਾਂਦਾ ਰਿਕਾਰਡ ਦੇ ਵਿੱਚ ਕਿ ਕਾਤਲਾਂ ਨੇ ਕਤਲ ਕਰਨ ਤੋਂ ਬਾਅਦ ਭੰਗੜੇ ਵੀ ਪਾਏ ਔਰ ਦਹਿਸ਼ਤ ਇੰਨੀ ਫੈਲ ਗਈ ਕਿ ਨੇੜੇ ਤੇੜੇ ਦੇ ਦੁਕਾਨਦਾਰਾਂ ਨੇ ਆਪਣੇ ਸ਼ਟਰ ਥੱਲੇ ਸੁੱਟੇ ਔਰ ਦੋ ਘੰਟੇ ਤੱਕ ਕੋਈ ਉੱਥੇ ਨੇੜੇ ਨਹੀਂ ਸੀ ਆਇਆ। ਹਾਲਾਂਕਿ ਇਹ ਵੀ ਦੱਸਿਆ ਜਾਂਦਾ ਕਿ ਉੱਥੇ ਦੋ ਵਿਅਕਤੀ ਹੋਰ ਜ਼ਖਮੀ ਹੋਏ, ਜਿਸ ਦੇ ਵਿੱਚ ਇੱਕ ਗਿਆਰਾਂ ਸਾਲਾ ਲੜਕਾ ਜਿਹੜਾ ਉਹ ਵੀ ਹਸਪਤਾਲ ਦੇ ਵਿੱਚ ਦਮ ਤੋੜ ਗਿਆ ਸੀ। ਤਾਂ ਉਸ ਵਕਤ ਡੀਆਈਜੀ ਏਐਸ ਅਟਵਾਲ ਦਾ ਕਤਲ ਕਿਸ ਵੱਲੋਂ ਕੀਤਾ ਗਿਆ, ਕਿਵੇਂ ਅਣਪਛਾਤਾ ਵਿਅਕਤੀ ਹਥਿਆਰ ਦੇ ਨਾਲ ਲੈਸ ਹੋ ਕੇ ਉੱਥੇ ਆਉਂਦਾ ਔਰ ਉਸ ਤੋਂ ਬਾਅਦ ਉੱਥੇ ਕਤਲ ਕਰਨ ਤੋਂ ਬਾਅਦ ਫਿਰ ਦਰਬਾਰ ਸਾਹਿਬ ਦੇ ਅੰਦਰ ਜਿਹੜਾ ਵਾਪਸ ਪਰਤ ਜਾਂਦਾ ਹੈ। ਇਹ ਸਾਰੀਆਂ ਗੱਲਾਂ ਉਸ ਵਕਤ ਦੇ ਕੇਂਦਰੀ ਗ੍ਰਹਿ ਮੰਤਰੀ ਦੇ ਵੱਲੋਂ ਪਾਰਲੀਮੈਂਟ ਨੂੰ ਵੀ ਸੂਚਿਤ ਕੀਤਾ ਗਿਆ ਇਸ ਘਟਨਾ ਦੇ ਬਾਰੇ, ਔਰ ਉਸ ਵਕਤ ਡੀਜੀਪੀ kps ਗਿੱਲ ਉਹ ਵੀ ਇਹਨਾਂ ਘਟਨਾਵਾਂ ਦਾ ਜ਼ਿਕਰ ਕਰਦੇ ਨੇ। ਦਾ ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪੀ ਇੱਕ ਰਿਪੋਰਟ ਦੇ ਹਵਾਲੇ ਨਾਲ, ਜਿਹੜੀ ਕਿ ਉਸ ਵਕਤ ਵੀ ਸੁਰਖੀ ਬਣੀ ਸੀ ਕਿ ਏਐਸ ਅਟਵਾਲ ਦਾ ਕਤਲ ਜਿਹੜਾ ਦਰਬਾਰ ਸਾਹਿਬ ਦੇ ਉਸੇ ਥਾਂ ਦੇ ਉੱਤੇ, ਉਸੇ ਡਿਊਟੀ ਦੇ ਵਿੱਚ ਜਿੱਥੇ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਇਸ ਵਕਤ ਸਜ਼ਾ ਭੁਗਤ ਰਹੇ ਨੇ, ਅਕਾਲ ਤਖਤ ਤਖਤ ਸਾਹਿਬ ਦੇ ਵੱਲੋਂ ਦਿੱਤੀ ਹੋਈ ਜਿਹੜੀ ਹੈ ਉੱਥੇ ਸੇਵਾ ਕਰ ਰਹੇ ਸੀ, ਉਸੇ ਦੇ ਦੌਰਾਨ ਇੱਕ ਘਟਨਾ ਵਾਪਰੀ। ਇਸ ਘਟਨਾ ਦੇ ਨਾਲ ਚਾਲੀ ਸਾਲ ਦੇ ਪਹਿਲਾਂ ਦੇ ਇਤਿਹਾਸ ਦੇ ਉੱਤੇ ਜੇਕਰ ਨਜ਼ਰ ਮਾਰੀਏ ਤਾਂ ਉਸ ਦੇ ਵਿੱਚ ਇੱਕ ਘਟਨਾ ਦਾ ਜ਼ਿਕਰ ਇਹ ਵੀ ਆਉਂਦਾ ਹੈ। ਲਗਭਗ ਚਾਰ ਦਹਾਕੇ ਪਹਿਲਾਂ ਪੰਜਾਬ ਪੁਲਿਸ ਦੇ ਇੱਕ ਅਧਿਕਾਰੀ ਏਐਸ ਅਟਵਾਲ ਨੂੰ ਵੀ ਦਰਬਾਰ ਸਾਹਿਬ ਵਿਖੇ ਲਗਭਗ ਉਸੇ ਥਾਂ ਦੇ ਉੱਤੇ ਮਾਰ ਦਿੱਤਾ ਗਿਆ ਸੀ, ਕਤਲ ਕਰ ਦਿੱਤਾ ਗਿਆ ਸੀ, ਜਿੱਥੇ ਸੁਖਬੀਰ ਸਿੰਘ ਬਾਦਲ ਦੇ ਉੱਤੇ narain singh chaura ਨੇ ਹਮਲਾ ਕੀਤਾ ਜਾਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਏਐਸ ਅਟਵਾਲ ਉਹ ਆਈਪੀਐਸ ਅਧਿਕਾਰੀ ਸੀ ਜੋ ਉਸ ਸਮੇਂ ਡੀਆਈਜੀ ਜਲੰਧਰ ਰੇਂਜ ਵਜੋਂ ਤਾਇਨਾਤ ਸੀ, ਤਾਂ ਇੱਕ ਅਣਪਛਾਤੇ ਵਿਅਕਤੀ ਨੇ ਗੋਲੀਆਂ ਮਾਰੀਆਂ ਔਰ ਪੱਚੀ ਅਪ੍ਰੈਲ ਉੱਨੀ ਸੌ ਤਰਾਸੀ ਨੂੰ ਸਵੇਰੇ ਗਿਆਰਾਂ ਵੱਜ ਕੇ ਦਸ ਵਜੇ ਦਾ ਸਮਾਂ ਸੀ ਜਦੋਂ ਉਹ ਅਰਦਾਸ ਕਰਨ ਤੋਂ ਬਾਅਦ ਦਰਬਾਰ ਸਾਹਿਬ ਤੋਂ ਬਾਹਰ ਨਿਕਲ ਰਿਹਾ ਸੀ। ਕੰਪਲੈਕਸ ਦੇ ਬਾਹਰ ਜਿਵੇਂ ਹੀ ਨਿਕਲਿਆ ਤਾਂ ਉਸ ਵਕਤ ਹਮਲਾ ਹੋ ਜਾਂਦਾ ਹੈ। ਹਮਲੇ ਦੇ ਵਿੱਚ ਇੱਕ ਗਿਆਰਾਂ ਸਾਲ ਦਾ ਲੜਕਾ ਵਰਿੰਦਰਜੀਤ ਸਿੰਘ ਤੇ ਅੰਮ੍ਰਿਤਸਰ ਵਾਸੀ ਕੁਲਵਿੰਦਰ ਸਿੰਘ ਵੀ ਜ਼ਖਮੀ ਹੋ ਗਏ ਸੀ, ਦੱਸਿਆ ਜਾਂਦਾ ਹੈ ਪੁਲਿਸ ਰਿਕਾਰਡ ਦੇ ਮੁਤਾਬਕ, ਤੇ ਉਹਨਾਂ ਨੂੰ ਹਸਪਤਾਲ ਵੀ ਲਿਜਾਇਆ ਜਾਂਦਾ ਹੈ। ਤੇ ਵਰਿੰਦਰਜੀਤ ਨਾਮ ਦੇ ਵਿਅਕਤੀ ਨੇ, ਜਿਹੜਾ ਲੜਕਾ ਸੀ ਗਿਆਰਾਂ ਸਾਲ ਦਾ, ਉਸ ਨੇ ਵੀ ਦਮ ਤੋੜ ਦਿੱਤਾ ਸੀ, ਜਦ ਕਿ ਕੁਲਵਿੰਦਰ ਸਿੰਘ ਗੰਭੀਰ ਜ਼ਖਮੀ ਹੋ ਗਿਆ ਸੀ। ਉਸ ਸਮੇਂ ਦੇ ਕੇਂਦਰੀ ਗ੍ਰਹਿ ਮੰਤਰੀ ਨੇ ਜਿਹੜੇ ਪੀਸੀ ਸੇਠੀ, ਉਹਨਾਂ ਨੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਵੀ ਇਸ ਘਟਨਾ ਦੇ ਬਾਰੇ ਸੂਚਿਤ ਕੀਤਾ ਸੀ ਕਿ ਏਐਸ ਅਟਵਾਲ ਨੂੰ ਜੋ ਘੰਟਾ ਘਰ ਚੌਂਕ ਹੈ, ਉੱਥੇ ਨਾਲ ਹੀ ਕੰਪਲੈਕਸ ਦੇ ਵਿੱਚ ਦਰਬਾਰ ਸਾਹਿਬ ਦੇ ਮੁੱਖ ਦੁਆਰ ਆ ਜਿਹੜਾ, ਜਿੱਥੇ ਇਹ ਘਟਨਾਕ੍ਰਮ ਚਾਰ ਦਸੰਬਰ ਵਾਲਾ ਵਾਪਰਿਆ, ਉੱਥੇ ਹੀ ਪੱਚੀ ਅਪ੍ਰੈਲ ਉੱਨੀ ਸੌ ਤਰਾਸੀ ਨੂੰ ਕਿਵੇਂ ਏ ਐਸ ਅਟਵਾਲ ਨੂੰ ਮਾਰਿਆ ਗਿਆ, ਤਾਂ ਜਿਹੜਾ ਕਿ ਮੱਥਾ ਟੇਕ ਕੇ ਬਾਹਰ ਨਿਕਲ ਰਿਹਾ ਸੀ। ਹੁਣ ਪੁਲਿਸ ਅਧਿਕਾਰੀਆਂ ਦੇ ਖਿਲਾਫ ਜਾਂ ਏ ਐਸ ਅਟਵਾਲ ਦੇ ਨਾਲ ਕੀ ਦੁਸ਼ਮਣੀ ਸੀ? ਕਿਉਂਕਿ ਸਾਰੇ ਜਾਣਦੇ ਨੇ ਕਿ ਉਸ ਦੌਰ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਵੀ ਬਣ ਰਹੇ ਸਨ ਔਰ ਕਈ ਨੌਜਵਾਨਾਂ ਨੂੰ ਪੁਲਿਸ ਦੇ ਤਸ਼ੱਦਦ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਸੀ, ਤੇ ਉਹ ਬਦਲੇ ਦੀ ਭਾਵਨਾ ਦੇ ਵਿੱਚੋਂ ਵੀ ਉਸ ਪੁਲਿਸ ਅਧਿਕਾਰੀ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਹੁਣ ਦਰਬਾਰ ਸਾਹਿਬ ਦੇ ਉਸ ਕੰਪਲੈਕਸ ਤੋਂ ਬਾਅਦ ਜਦੋਂ ਰਾਈਫਲ ਲੈ ਕੇ ਕਥਿਤ ਤੌਰ ਤੇ ਉਹ ਕਤਲ ਕਰਨ ਵਾਲੇ ਨੂੰ ਵੀ ਦਰਬਾਰ ਦੇ ਅੰਦਰ ਜਾਂਦਿਆਂ ਵੇਖਿਆ ਗਿਆ ਸੀ, ਇਹ ਵੀ ਜਿਹੜੀ ਹੈ ਉਸ ਵਕਤ ਪਾਰਲੀਮੈਂਟ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਪੀ ਸੀ ਸੇਠੀ ਨੇ ਜਾਣਕਾਰੀ ਦਿੱਤੀ ਸੀ। ਉਹ ਅੱਗੇ ਵੀ ਦੱਸਦੇ ਨੇ ਉਸ ਵਕਤ ਕਿ ਜਿਹੜੇ ਗਰਮ ਖਿਆਲੀ ਕਾਰਕੁਨ ਸਨ, ਉਸ ਵਕਤ ਸਰਗਰਮ ਸਨ, ਜਿਹੜੇ ਕਿ ਬਹੁਤੇ ਦਰਬਾਰ ਸਾਹਿਬ ਦੇ ਅੰਦਰ ਵੀ ਪ੍ਰਵੇਸ਼ ਕਰਦੇ ਸੀ ਔਰ ਇਰਦ ਗਿਰਦ ਵੀ ਘੁੰਮਦੇ ਰਹਿੰਦੇ ਸਨ। ਸਰਕਾਰ ਦੀ ਨਜ਼ਰ ਦੇ ਵਿੱਚ ਉਹ ਘਿਨਾਉਣੇ ਅਪਰਾਧ ਕਰ ਰਹੇ ਸੀ, ਪਰ ਉਸ ਵਕਤ ਗਰਮ ਖਿਆਲੀਆਂ ਨੇ, ਖਾੜਕੂਆਂ ਨੇ ਬਹੁਤ ਸਾਰੇ ਅਜਿਹੇ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਬਦਲੇ ਲੈਣ ਦੀ ਭਾਵਨਾ ਨਾਲ ਕਤਲ ਕੀਤੇ ਔਰ ਬਹੁਤ ਸਾਰੇ ਨੌਜਵਾਨ ਵੀ ਜਿਹੜੇ ਬੇਕਸੂਰ ਨੇ, ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੂੰ ਸਜ਼ਾਵਾਂ ਅਦਾਲਤ ਦੇ ਵੱਲੋਂ ਵੀ ਦਿੱਤੀਆਂ ਗਈਆਂ, ਕਾਨੂੰਨੀ ਰੂਪ 'ਚ ਵੀ ਦਿੱਤੀਆਂ ਗਈਆਂ। ਪਰ ਉਹ ਚਾਲੀ ਸਾਲ ਪਹਿਲਾਂ ਵਾਪਰੀ ਘਟਨਾ ਦੇ ਬਾਰੇ ਉਸ ਵਕਤ ਦਾ ਜਿਹੜਾ ਡੀਜੀਪੀ ਸੀ ਉਹ ਵੀ ਮੌਕੇ ਦੇ ਉੱਤੇ ਬਾਅਦ ਵਿੱਚ ਪਹੁੰਚਦਾ ਹੈ ਔਰ ਉੱਥੇ ਵੀ ਵੱਡੀ ਗਿਣਤੀ ਦੇ ਵਿੱਚ, ਜਿਵੇਂ ਕਿ ਹੁਣ ਦਾਅਵਾ ਕੀਤਾ ਗਿਆ ਪੁਲਿਸ ਵੱਲੋਂ, ਸਰਕਾਰ ਵੱਲੋਂ ਕਿ ਇੱਕ ਸੌ ਪਝੱਤਰ ਦੇ ਕਰੀਬ ਪੁਲਿਸ ਮੁਲਾਜ਼ਮ ਨੇ ਵੱਡੇ ਛੋਟੇ ਅਧਿਕਾਰੀ ਮਿਲਾ ਕੇ ਜਿਹੜੇ ਤਾਇਨਾਤ ਕੀਤੇ ਗਏ ਸੀ ਸੁਖਬੀਰ ਸਿੰਘ ਬਾਦਲ ਜਾਂ ਬਾਕੀ shiromani akali dal ਦੇ ਜਿੱਥੇ ਆਗੂ ਨੇ, ਉਹ ਸਜ਼ਾ ਭੁਗਤ ਰਹੇ ਨੇ ਜਾਂ ਸੇਵਾ ਕਰ ਰਹੇ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ। ਤਾਂ ਹਾਲਾਂਕਿ ਇਸ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਕਾਫਲੇ ਦੇ ਵਿੱਚ ਜਾਂ ਉਹਨਾਂ ਦੇ ਸੁਰੱਖਿਆ ਦਸਤੇ ਦੇ ਵਿੱਚ ਰਹਿਣ ਵਾਲੇ ਹਮੇਸ਼ਾ ਜਸਬੀਰ ਸਿੰਘ ਏਐਸਆਈ, ਉਹਨਾਂ ਦੇ ਵੱਲੋਂ ਫੁਰਤੀਪਨ ਦਿਖਾ ਕੇ ਜਿਹੜਾ ਆ narain singh chaura ਨੂੰ ਪਿੱਛੇ ਮੋੜਿਆ ਗਿਆ। ਉਸ ਦੀ ਪਿਸਟਲ ਦੇ ਵਿੱਚੋਂ ਨਿਕਲੀ, ਰਿਵਾਲਵਰ ਦੇ ਵਿੱਚੋਂ ਨਿਕਲੀ ਇੱਕ ਗੋਲੀ ਹੈ ਜਿਹੜੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਦੀਵਾਰ ਦੇ ਵਿੱਚ ਜਾ ਕੇ ਲੱਗਦੀ ਹੈ, ਜਿਹੜੀ ਕਿ ਵੱਖ-ਵੱਖ ਅਖਬਾਰਾਂ ਦੇ ਵਿੱਚ ਉਸ ਦੀਆਂ ਫੋਟੋਆਂ ਵੀ, ਤਸਵੀਰਾਂ ਵੀ ਛਪੀਆਂ ਨੇ ਕਿ ਜਿੱਥੇ ਉਸ ਗੋਲੀ ਦਾ ਨਿਸ਼ਾਨ ਪਾਇਆ ਗਿਆ। ਔਰ ਪੁਲਿਸ ਇਸ ਮਸਲੇ ਦੇ ਵਿੱਚ ਦਾਅਵਾ ਕਰ ਰਹੀ ਹੈ ਕਿ ਪੁਲਿਸ ਪਹਿਲਾਂ ਤੋਂ ਹੀ ਚੁਕੰਨੀ ਸੀ, ਚੌਕਸ ਸੀ, ਜਿਸ ਦੇ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਬਚਾ ਲਿਆ ਗਿਆ। ਜਿਵੇਂ ਕਿ ਮੁੱਖ ਮੰਤਰੀ bhagwant mann ਦਾ ਵੀ ਬਿਆਨ ਆਇਆ ਕਿ ਪੁਲਿਸ ਦੀ ਫੁਰਤੀ ਜਿਹੜੀ ਹੈ ਦਿਖਾਈ ਗਈ ਆ, ਉਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਜਿਹੜੇ ਜਿਹੜੀਆਂ ਨਾਕਾਮ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ ਬਦਨਾਮ ਕਰਨ ਦੀਆਂ, ਉਸ ਨੂੰ ਵੀ ਆ ਜਿਹੜਾ ਵਿਰਾਮ ਲੱਗਿਆ ਔਰ ਅਸੀਂ ਇਸ ਕੇਸ ਦੀ ਉੱਚ ਪੱਧਰੀ ਜਾਂਚ ਕਰਨ ਦਾ ਹੁਕਮ ਵੀ ਆ ਜਿਹੜਾ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤਾ, ਡੀਜੀਪੀ ਨੂੰ ਦੇ ਦਿੱਤਾ, ਇਹ ਦਾਅਵਾ ਕੀਤਾ ਗਿਆ। ਹੁਣ ਜਿਹੜੀ ਉਸ ਘਟਨਾ ਦੇ ਜ਼ਿਕਰ ਕਰ ਰਹੇ ਹਾਂ ਜਿਹੜੀ ਕਿ ਐਸ ਅਟਵਾਲ ਦਾ ਕਤਲ ਕੀਤਾ ਗਿਆ, ਉਸ ਵਕਤ ਵੀ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਐਸਜੀਪੀਸੀ ਨੂੰ ਅੰਦਰ ਬੇਨਤੀ ਕੀਤੀ ਗਈ ਕਿ ਕੰਪਲੈਕਸ ਦੇ ਅੰਦਰ ਹੀ ਜਿਹੜਾ ਕਾਤਲ ਨੇ ਉਹ ਵਾਪਸ ਚਲੇ ਗਏ ਨੇ ਤੇ ਸਾਨੂੰ ਸੌਂਪ ਦਿੱਤੇ ਜਾਣ। ਹਾਲਾਂਕਿ ਉਸ ਵਕਤ ਇਹ ਵੀ ਦੱਸਿਆ ਜਾਂਦਾ ਕਿ ਇਸ ਤਰ੍ਹਾਂ ਜਿਹੜਾ ਆ ਸਹਿਮਤੀ ਨਹੀਂ ਸੀ ਬਣੀ ਤੇ ਉਸ ਤੋਂ ਬਾਅਦ ਫਿਰ ਸਰਕਾਰ ਨੇ ਇਸ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪਣ ਦਾ ਫੈਸਲਾ ਵੀ ਕੀਤਾ ਸੀ। ਫਿਰ ਜਿਹੜੇ ਡਾਇਰੈਕਟਰ ਨੇ ਸੀਬੀਆਈ Punjab, ਉਹਨਾਂ ਨੇ ਉਸ ਮਸਲੇ ਦੇ ਵਿੱਚ ਕਾਰਵਾਈ ਕੀਤੀ, ਇਹ ਵੀ ਜਾਣਕਾਰੀ ਦਿੱਤੀ ਜਾਂਦੀ ਹੈ। ਔਰ DIG Atwal ਨੂੰ ਕਈ ਗਵਾਹਾਂ ਸਮੇਤ ਤੇ ਉਸਦੇ ਜਿਹੜੇ ਹੋਰ ਸੁਰੱਖਿਆ ਮੁਲਾਜ਼ਮ ਸਨ, ਜਿਹੜੇ ਉਸ ਦੇ ਨਾਲ ਗਨਮੈਨ ਚੱਲਦੇ ਸਨ, ਉਹ ਥੋੜ੍ਹੀ ਦੂਰੀ ਦੇ ਉੱਤੇ ਹੀ ਤੈਨਾਤ ਸੀ ਤੇ ਉਹਨਾਂ ਵਿੱਚੋਂ ਵੀ ਕੁਲਸ ਕੁਝ ਪੁਲਿਸ ਕਰਮਚਾਰੀ ਮੌਕੇ ਦੇ ਉੱਤੋਂ ਇੱਧਰ ਉੱਧਰ ਭੱਜ ਗਏ ਸਨ ਆਪਣੀ ਜਾਨ ਬਚਾਉਣ ਦੀ ਖਾਤਰ। ਹਾਲਾਂਕਿ ਉਸ ਵਕਤ ਨਿਸ਼ਾਨਾ ਸਿਰਫ ਤੇ ਸਿਰਫ DIG ਏਐਸ ਅਟਵਾਲ ਨੂੰ ਬਣਾਇਆ ਗਿਆ ਸੀ, ਪਰ ਉਸ ਦੇ ਵਿੱਚ ਇੱਕ ਗਿਆਰਾਂ ਸਾਲਾ ਲੜਕਾ ਜਿਹੜਾ ਕਿ ਜ਼ਖਮੀ ਹੋਇਆ, ਬਾਅਦ ਵਿੱਚ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਉਹ ਵੀ ਦਮ ਤੋੜ ਜਾਂਦਾ। ਹੁਣ ਕਥਿਤ ਤੌਰ ਦੇ ਉੱਤੇ ਉਸ ਵਕਤ ਵੀ ਦੱਸਿਆ ਜਾਂਦਾ ਹੈ ਕਿ ਪੁਲਿਸ ਦੀਆਂ ਜਿਹੜੀਆਂ ਟੁਕੜੀਆਂ ਸੀ ਜਾਂ ਉੱਥੇ ਸੁਰੱਖਿਆ ਮੁਲਾਜ਼ਮ ਤੈਨਾਤ ਕੀਤੇ ਗਏ ਸਨ, ਉਹ ਵੀ ਮੌਕੇ ਤੋਂ ਨੱਠ ਗਏ ਸੀ, ਭੱਜ ਗਏ ਸੀ। ਤੇ ਅਟਵਾਲ ਦੀ ਗੋਲੇਬਾ ਗੋਲੀਬਾਰੀ ਦੀ ਘਟਨਾ ਨੂੰ ਸੁਣਦਿਆਂ ਹੀ ਉਸ ਵਕਤ ਇੰਨੀ ਦਹਿਸ਼ਤ ਫੈਲ ਗਈ ਸੀ, ਪੰਜਾਬ ਦੇ ਜਿਹੜੇ ਡੀਜੀਪੀ ਸੀ kps Gill, ਉਹ ਵੀ ਦੱਸਦੇ ਨੇ ਕਿ ਦੁਕਾਨਦਾਰਾਂ ਨੇ ਆਪਣੇ ਸ਼ਟਰ ਥੱਲੇ ਸੁੱਟ ਰਹੇ ਸੀ ਔਰ ਕਿਸੇ ਨੇ ਵੀ ਲਾਸ਼ ਕੋਲ ਜਾਣ ਦੀ ਹਿੰਮਤ ਨਹੀਂ ਸੀ ਕੀਤੀ। ਔਰ ਇਹ ਵੀ ਦੱਸਿਆ ਜਾਂਦਾ ਕਿ ਕਾਤਲ ਉਸ ਵਕਤ ਉਸ ਮੌਕੇ ਦੇ ਉੱਤੇ ਨੱਚੇ ਵੀ ਸਨ ਔਰ ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਐਂਟਰ ਹੋ ਗਏ ਸਨ। ਗੋਲੀਆਂ ਦੇ ਨਾਲ ਕਿਵੇਂ ਅਟਵਾਲ ਨੂੰ ਉਸ ਵਕਤ ਛੱਲੀ ਕਰ ਦਿੱਤਾ ਗਿਆ ਸੀ ਔਰ ਲਾਸ਼ ਤੇ ਦੋ ਘੰਟੇ ਦੇ ਕਰੀਬ ਮੌਕੇ ਦੇ ਉੱਤੇ ਕੋਈ ਵੀ ਨੇੜੇ ਜਾਣ ਨੂੰ ਤਿਆਰ ਤੱਕ ਨਹੀਂ ਸੀ, ਪਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਫਿਰ ਜਾਂਚ ਪੜਤਾਲ ਹੁੰਦੀ ਹੈ ਔਰ ਇਹ ਸਾਰਾ ਕੁਝ ਜਿਹੜਾ ਦੱਸਿਆ ਜਾਂਦਾ ਹੈ। ਅਜਿਹੀਆਂ ਕਾਰਵਾਈਆਂ ਹਿੰਸਕ ਰੂਪ ਦੇ ਵਿੱਚ ਸਨ ਜਿਹੜੀਆਂ ਕਿ ਉਸ ਵਕਤ ਹਿੰਸਾ ਨੂੰ ਹੋਰ ਉਤਸ਼ਾਹ ਦੇ ਰਹੀਆਂ ਸੀ। ਇਹ kps Gill ਜਿਹੜਾ ਉਸ ਵਕਤ ਦਾ ਡੀਜੀਪੀ ਦੱਸਦਾ, ਔਰ ਜਿਵੇਂ ਕਿ ਹਥਿਆਰ ਚੁੱਕੇ ਸਨ ਕੁਝ ਖਾੜਕੂਆਂ ਦੇ ਵੱਲੋਂ, ਗਰਮ ਖਿਆਲੀਆਂ ਦੇ ਵੱਲੋਂ। ਔਰ ਇਹ ਵੀ ਕਿਹਾ ਗਿਆ ਕਿ ਮੈਨੂੰ ਅਟਵਾਲ ਕਤਲ ਕੇਸ ਦੀ ਜਾਂਚ ਦਾ ਇੰਚਾਰਜ ਵੀ ਲਾਇਆ ਗਿਆ ਸੀ ਔਰ ਮੈਨੂੰ ਬਾਅਦ ਵਿੱਚ ਇਹ ਵੀ ਪਤਾ ਲੱਗਿਆ ਕਿ ਉਸ ਸਮੇਂ ਆਸ-ਪਾਸ ਤੋਂ ਜਿਹੜੇ ਨੇ ਸੌ ਤੋਂ ਵੱਧ ਪੁਲਿਸ ਮੁਲਾਜ਼ਮ ਉਸ ਵਕਤ ਵੀ ਤੈਨਾਤ ਸਨ, ਉਹਨਾਂ ਵਿੱਚੋਂ ਅੱਧੇ ਤੋਂ ਵੱਧ ਹਥਿਆਰਾਂ ਨਾਲ ਲੈਸ ਸੀ। ਪਰ ਜਿਨ੍ਹਾਂ ਅਫਸਰਾਂ ਦੀ ਮੈਂ ਜਾਂਚ ਕੀਤੀ, ਉਹਨਾਂ ਵਿੱਚੋਂ ਵੀ ਹਰ ਇੱਕ ਨੂੰ ਇਹ ਦੱਸਣ ਵਿੱਚ ਤਕਲੀਫ ਹੋ ਰਹੀ ਸੀ ਕਿ ਜਦੋਂ ਕਾਤਲਾਂ ਨੇ ਹਮਲਾ ਕੀਤਾ ਤੇ ਉਹ ਮੌਕੇ ਤੇ ਤੈਨਾਤ ਵੀ ਸਨ ਕਿ ਨਹੀਂ ਸਨ। ਬਹੁਤ ਸਾਰੇ ਜਿਹੜੇ ਕੰਨੀ ਕਤਰਾ ਰਹੇ ਸੀ ਜਾਂ ਫਿਰ ਦੱਸਣ ਦੇ ਵਿੱਚ ਵੀ ਝਿਜਕ ਰਹੇ ਸੀ, ਇੰਨੀ ਡਰ ਤੇ ਦਹਿਸ਼ਤ ਦਾ ਮਾਹੌਲ ਪੈ ਗਿਆ ਸੀ। ਔਰ ਇਹ ਵੀ kps Gill ਦੱਸਦਾ ਕਿ ਮੈਂ ਹੈਰਾਨ ਸੀ ਕਿ ਕਿਵੇਂ ਇੱਕ ਪੁਲਿਸ ਫੋਰਸ ਆਪਣੀ ਜਿਹੜੀ ਬਹਾਦਰੀ ਦੇ ਲਈ, ਜਜ਼ਬੇ ਲਈ ਜਾਣੀ ਜਾਂਦੀ ਹੈ, ਤਾਂ ਅਜਿਹੀਆਂ ਹਿੰਸਾ ਦੀਆਂ ਸਥਿਤੀਆਂ ਵਿੱਚ ਇਸ ਦੇ ਜਵਾਬਾਂ ਦੀ ਜਵਾਬ ਨੋਟ ਕਰਵਾਉਣ ਦੇ ਵਿੱਚ ਵੀ ਇੱਛੁਕ ਨਹੀਂ ਸੀ। ਤਾਂ ਇਸ ਤਰੀਕੇ ਦੇ ਨਾਲ ਇਸ ਕਤਲ ਦਾ ਪੰਜਾਬ ਦੇ ਸਿਆਸੀ ਦ੍ਰਿਸ਼ ਦੇ ਉੱਤੇ ਵੀ ਬੜਾ ਵੱਡਾ ਪ੍ਰਭਾਵ ਪਿਆ। ਕੁਝ ਮਾਹਰ ਤਾਂ ਇਹ ਵੀ ਦੱਸਦੇ ਨੇ ਕਿ ਇਸ ਦੇ ਨਾਲ ਹੀ ਦਰਬਾਰਾ ਸਿੰਘ ਜਿਹੜੇ ਕਿ ਮੁੱਖ ਮੰਤਰੀ ਸੀ, ਉਹਨਾਂ ਨੂੰ ਅਹੁਦੇ ਤੋਂ ਹਟਾਉਣ ਦੀਆਂ ਜਿਹੜੀਆਂ ਉਲਟੀ ਗਿਣਤੀ ਆ ਜਿਹੜੀ ਉਸ ਵਕਤ ਸ਼ੁਰੂ ਹੋ ਜਾਂਦੀ ਹੈ। ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਨੇ ਜਿਹੜੀਆਂ ਪ੍ਰਭਾਵ ਪਾਉਂਦੀਆਂ ਨੇ ਸਿਆਸੀ ਤੌਰ ਦੇ ਉੱਤੇ, ਪੁਲਿਸ ਦੇ ਜਿਹੜਾ ਸੁਰੱਖਿਆ ਕਰਮਚਾਰੀ ਨੇ ਉਹਨਾਂ ਦੇ ਮਿਆਰ ਦੇ ਉੱਤੇ ਵੀ ਤੇ ਉਹਨਾਂ ਦੀ ਬਹਾਦਰੀ ਜਾਂ ਉਹਨਾਂ ਦੇ ਜਿਹੜੇ ਮਨੋਬਲ ਦੇ ਉੱਤੇ ਵੀ। ਹਾਲਾਂਕਿ ਕਾਨੂੰਨ ਦੀ ਨਜ਼ਰ ਵਿੱਚ ਅਜਿਹੀਆਂ ਘਟਨਾਵਾਂ ਨੂੰ ਜੁਰਮ ਦੱਸਿਆ ਜਾਂਦਾ ਹੈ। ਔਰ ਬਹੁਤ ਸਾਰੇ ਗਰਮ ਖਿਆਲੀਆਂ ਨੇ, ਖਾੜਕੂਆਂ ਨੇ ਅਜਿਹੀਆਂ ਘਟਨਾਵਾਂ ਨੂੰ ਹਮੇਸ਼ਾ ਜਾਇਜ਼ ਦੱਸਿਆ, ਕਿਉਂਕਿ ਉਹਨਾਂ ਨੇ ਹਮੇਸ਼ਾ ਹੀ ਇਸ ਪਿੱਛੇ ਦਲੀਲ ਦਿੱਤੀ ਹੈ, ਚਾਹੇ ਉਹ narain singh chora ਵਰਗੇ ਗਰਮ ਖਿਆਲੀ ਹੋਣ ਜਾਂ ਉਸ ਵਕਤ ਦੇ ਉੱਨੀ ਸੌ ਤਰਾਸੀ ਚੁਰਾਸੀ ਦੇ ਦੌਰਾਨ ਦੀਆਂ ਘਟਨਾਵਾਂ ਹੋਈਆਂ। ਉਸ ਵਕਤ ਇਹ ਦੱਸਿਆ ਗਿਆ ਕਿ ਸਾਡੇ ਨਾਲ ਜਿੰਨੀਆਂ ਬੇਇਨਸਾਫੀਆਂ ਹੋਈਆਂ ਨੇ, ਸਾਨੂੰ ਇਨਸਾਫ ਨਹੀਂ ਮਿਲਿਆ, ਜਿਸ ਦੇ ਕਰਕੇ ਉਹਨਾਂ ਨੇ ਇਹ ਫਿਰ ਰਾਹ ਅਖਤਿਆਰ ਕਰ ਲਿਆ ਸੀ। ਇਸ ਦੇ ਉੱਤੇ ਵੀ ਹਮੇਸ਼ਾ ਕਿਸੇ ਵੀ ਤਰ੍ਹਾਂ ਦੀ ਪੜਚੋਲ ਨਹੀਂ ਹੋਈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਕਿਉਂ ਨੇ। ਹਮੇਸ਼ਾ ਹੀ ਜਦੋਂ ਵੀ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ, ਕਾਨੂੰਨ ਨੂੰ ਮੰਨਣ ਵਾਲੇ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਚੱਲਣ ਵਾਲੇ ਅਜਿਹੀਆਂ ਘਟਨਾਵਾਂ ਦੀ ਨਿਖੇਧੀ ਹਮੇਸ਼ਾ ਕਰਦੇ ਨੇ, ਪਰ ਜਿਹੜੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਜਾਂ ਅਜਿਹੀਆਂ ਘਟਨਾਵਾਂ ਨੂੰ ਦਾ ਸਮਰਥਨ ਕਰਦੇ ਨੇ, ਉਹ ਹਮੇਸ਼ਾ ਉਸ ਦੇ ਵਿੱਚੋਂ ਦਲੀਲ ਦਿੰਦੇ ਨੇ ਕਿ ਸਾਡੇ ਨਾਲ ਜਿਹੜੀਆਂ ਬੇਇਨਸਾਫੀਆਂ ਹੋਈਆਂ, ਚਾਹੇ ਉਹ ਸਰਕਾਰੀ ਪੱਧਰ ਦੇ ਉੱਤੇ ਸਰਕਾਰੀ ਅਧਿਕਾਰੀਆਂ ਨੇ ਕੀਤੀਆਂ ਹੋਣ, ਪੁਲਿਸ ਅਧਿਕਾਰੀਆਂ ਨੇ ਕੀਤੀਆਂ ਹੋਣ ਜਾਂ ਸਿਆਸਤਦਾਨਾਂ ਨੇ, ਸਮੇਂ ਦੀਆਂ ਸਰਕਾਰਾਂ ਨੇ, ਉਹ ਇਨਸਾਫ ਨਾ ਮਿਲਣ ਦੇ ਕਰਕੇ ਦਲੀਲ ਦਿੱਤੀ ਜਾਂਦੀ ਹੈ ਕਿ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਜਿਹੜੇ ਕੰਪਲੈਕਸ ਦੇ ਜਿਹੜੀ ਥਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਾਨਲੇਵਾ ਹਮਲਾ ਹੁੰਦਾ ਹੈ ਜਾਂ ਹਮਲੇ ਦੀ ਕੋਸ਼ਿਸ਼ ਹੁੰਦੀ ਹੈ narain singh chora ਦੇ ਵੱਲੋਂ, ਜਿਹੜਾ ਕਿ ਡੇਰਾ ਬਾਬਾ ਨਾਨਕ ਦੇ ਨਾਲ ਸੰਬੰਧਿਤ ਹੈ, ਪੁਲਿਸ ਰਿਕਾਰਡ ਦੇ ਮੁਤਾਬਕ ਇੱਕੀ ਤੋਂ ਵੱਧ ਮੁਕੱਦਮੇ ਉਸ ਦੇ ਖਿਲਾਫ ਦਰਜ ਰਹਿ ਚੁੱਕੇ ਨੇ, ਜਿਨ੍ਹਾਂ ਵਿੱਚੋਂ ਕਈਆਂ ਚੋਂ ਬਰੀ ਹੈ, ਕਈ ਹਾਲੇ ਵੀ ਉਹਨਾਂ ਦੇ ਵਿੱਚੋਂ ਉਹ ਜ਼ਮਾਨਤ ਉੱਤੇ ਚੱਲ ਰਿਹਾ। ਚਾਲੀ ਸਾਲ ਪਹਿਲਾਂ ਲਗਭਗ ਉੱਨੀ ਸੌ ਤਰਾਸੀ ਦੇ ਵਿੱਚ ਪੱਚੀ ਅਪ੍ਰੈਲ ਦਾ ਉਹ ਦਿਨ ਸੀ ਜਦੋਂ D I G A S Atwal ਦੇ ਉੱਤੇ ਵੀ ਹਮਲਾ ਹੋਇਆ ਤੇ ਉਸ ਦਾ ਵੀ ਕਤਲ ਹੋ ਗਿਆ ਸੀ। ਤੇ ਇਤਿਹਾਸ ਦੇ ਵਿੱਚ ਅਜਿਹੀਆਂ ਹੋਰ ਵੀ ਕਈ ਘਟਨਾਵਾਂ ਮਿਲਦੀਆਂ ਨੇ, ਪਰ ਉਸੇ ਥਾਂ ਦੇ ਉੱਤੇ ਜਿਹੜੀ ਘਟਨਾ ਦਾ ਅੱਜ ਅਸੀਂ ਜ਼ਿਕਰ ਕੀਤਾ, ਉਹ ਇਸ ਕਰਕੇ ਚਰਚਾ ਦਾ ਵਿਸ਼ਾ ਬਣੀ ਹੈ ਕਿ ਉਹ ਥਾਂ ਵੀ ਉਹ ਹੈ ਔਰ ਉਸ ਦਾ ਜਿਹੜਾ ਮਿਲਦਾ ਜੁਲਦਾ ਜਿਹੜਾ ਘਟਨਾਕ੍ਰਮ ਦੀ ਭਾਵਨਾ ਜਿਹੜੀ ਉਹ ਵੀ ਉਹੀ ਨਜ਼ਰ ਆ ਰਹੀ ਹੈ ਇਸ ਕੇਸ ਦੇ ਵਿੱਚ। ਪਰ ਇਸ ਕੇਸ ਦੀ ਜਿਹੜੀ ਜਾਂਚ ਕਰਨ ਦਾ ਹੁਣ ਕੰਮ ਵਿੱਢ ਦਿੱਤਾ ਗਿਆ। ਅੰਮ੍ਰਿਤਸਰ ਪੁਲਿਸ ਨੇ ਵੀ ਕਈ ਤਰ੍ਹਾਂ ਦੇ ਦਾਅਵੇ ਕੀਤੇ ਨੇ ਔਰ ਇਹ ਵੀ ਦਾਅਵਾ ਕੀਤਾ ਕਿ ਸਾਡੀ ਪਹਿਲਾਂ ਤੋਂ ਹੀ ਨਜ਼ਰ ਬਣੀ ਹੋਈ ਸੀ, ਇਸੇ ਕਰਕੇ ਬਚਾਅ ਹੋ ਗਿਆ, ਕਿਸੇ ਦਾ ਵੀ ਇਸ ਮਾਮਲੇ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ। ਆਲੋਚਨਾ ਵੀ ਹੋ ਰਹੀ ਹੈ ਇਸ ਘਟਨਾ ਦੀ ਔਰ ਸਵਾਲ ਵੀ ਚੁੱਕੇ ਜਾ ਰਹੇ ਨੇ, ਪਰ ਇਸ ਤੋਂ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਹੋਈਆਂ ਨੇ, ਇਤਿਹਾਸ ਦੇ ਵਿੱਚ ਅਜਿਹੀਆਂ ਘਟਨਾਵਾਂ ਪਈਆਂ ਨੇ ਜਿਹੜੀਆਂ ਕਿ ਕਈ ਕਿਤਾਬਾਂ ਦਾ ਜ਼ਿਕਰ ਵੀ ਹੋ ਹੋ ਚੁੱਕਾ ਔਰ ਅਖਬਾਰਾਂ ਦੀਆਂ ਸੁਰਖੀਆਂ ਵੀ ਉਸ ਵਕਤ ਬਣੀਆਂ ਸੀ। ਉਹਨਾਂ ਦੇ ਵਿੱਚੋਂ ਇੱਕ ਘਟਨਾ D I G A S Atwal ਵਾਲੀ ਸੀ। ਅਜਿਹੀਆਂ ਘਟਨਾਵਾਂ ਨਾ ਵਾਪਰਨ ਇਸ ਦੇ ਲਈ ਮਾਹੌਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਸਮੇਂ ਦੀਆਂ ਸਰਕਾਰਾਂ ਨੂੰ ਕਦਮ ਕਿਸ ਤਰ੍ਹਾਂ ਦੇ ਚੁੱਕਣੇ ਚਾਹੀਦੇ ਨੇ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਸੁਝਾਅ ਤੇ ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।